ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾ ਵੀਰੇ ਅਰਸ਼ਦੀਪ ਆ, ਉਹ ਪਿੰਡ ਚ ਦੀਪਾ ਪੰਡਤ ਕਹਿੰਦੇ ਆ ਬਾਈ।
ਠੀਕ ਹੈ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂ, ਨਿਹਾਲ ਸਿੰਘ ਵਾਲਾ ਵੀਰੇ।
ਮੋਬਾਈਲ ਨੰਬਰ ਆਪਣਾ ਜੀ?
ਅਠਾਸੀ ਚਾਰ ਛਿਹੱਤਰ ਬਾਈ, ਸਤਾਰਾਂ ਛੇ ਚੁਹੱਤਰ, ਸਤਾਰਾਂ ਛੇ ਚੁਹੱਤਰ ਵੀਰੇ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਸੌ ਚੁਹੱਤਰ। ਜਿਹੜੇ ਆਪਾਂ ਵੈੜ ਦੇਖੀਏ ਨਾ, ਸੂਆ ਕਿਹੜਾ ਸੂਈ ਹੈ?
ਬਾਈ ਇਹ ਤੀਜੇ ਸੂਏ ਸੂਈ ਆ, ਠੀਕ ਆ।
ਜੈਨੂਅਨ ਤੀਜਾ ਸੂਆ।
ਹਾਂ ਵੀਰੇ, ਆਪਣੇ ਪਿੰਡ ਦੀ ਵਹਿੜੀ ਆਈ ਵੀ ਉਹ ਹੋਣੀਗਾ, ਆਪਣੇ ਪਿੰਡੋਂ ਹੀ ਲਈ ਆ, ਠੀਕ ਆ।
ਠੀਕ ਹੈ,
ਆਪਣੇ ਇੱਧਰ ਕਿਲੋ ਡੇਢ ਕਿਲੋਮੀਟਰ ਦੇ ਘਰਾਂ ਚੋਂ ਲਈ ਹੈਗੀ।
ਠੀਕ ਹੈ।
ਮਗਰ ਵੀਰੇ ਬੱਚਾ ਹੈਗਾ, ਤੜਕੇ ਛੇ ਵਜੇ ਵੀਰੇ ਸੂਈ ਆ ਯਾਰ।
ਜੇਰ ਹਜੇ ਪੈਣੀ ਹੈ, ਚੱਲੀ ਪਈ ਹੈ।
ਹਾਂ ਵੀਰੇ, ਜੇਰ ਲੋਕ ਤੁਰ ਪਈ ਬਾਈ, ਜੇਰ ਯਾਰ ਜੇਰ ਪੈ ਜੂਗੀ ਵਹਿੜ ਦੀ, ਠੀਕ ਆ।
ਠੀਕ ਹੈ, ਆ ਬਿਠਾ ਦੀ ਬੈਠੀ ਹੈ ਨਾ।
ਹਾਂ, ਠਾਤੀ ਜਦੋਂ ਬਹਿਣ ਬਹਿਣ ਲੱਗੀ ਉਦੋਂ ਤੁਸੀਂ ਆ।
ਤੇ ਬੋਲਾ ਕੁਛ ਚੋਲਿਆ?
ਹਾਂ ਵੀਰੇ, ਬੱਚਾ ਚੰਗਾਇਆ ਯਾਰ, ਦੋ ਕਿਲੋ ਬਹਿਲਾ ਬੋਲਾ ਚੋਇਆਗਾ।
ਠੀਕ ਹੈ।
ਚਵਾਈ ਚੂਈ ਦੀ ਇੱਕ ਨੰਬਰ ਆ ਬਹਿੜ, ਜਿਵੇਂ ਮਰਜ਼ੀ।
ਧਾਰਾ ਧੂਰਾ ਇੱਕ ਨੰਬਰ ਆ।
ਮੈਂ ਕਹਣਾ ਬਾਈ ਟੱਚ ਵੀ ਨਾ ਕਰੇ ਬੰਦਾ, ਹੈ ਤਾਂ ਪੀਪਾ ਹੀ ਮਾਰਦੀ ਹੈ ਵੇਖ।
ਸੋ ਧਾਰਾ ਵਗੈਰਾ ਦੇਖੋ, ਪੂਰੀਆਂ ਓਕੀਆਂ, ਸਾਫ ਸੁਥਰੀਆਂ ਹਨਾ।
ਕੋਈ ਚੱਕਰ ਹੀ ਨਹੀਂ ਬਾਈ ਯਾਰ, ਟੈਨਸ਼ਨ ਫਰੀ ਹੋ ਕੇ ਲੈ ਜੇ ਬੰਦਾ।
ਸੋ ਦੇਖੋ, ਚੋਣ ਚਵਾ ਦੀ ਇੱਕ ਨੰਬਰ ਆ ਤੇ ਮੋਢੀ ਚਵਾਈ ਹੈ ਜਮਾ ਹਨਾ, ਚਾਹੇ ਹੱਥੀ ਚਵਾਈ ਕਰ ਲੈ ਚਾਹੇ ਮਸ਼ੀਨੀ।
ਚਵਾਈ ਇੱਕ ਉਹ ਬਾਈ ਅਗਲੇ ਦੀ ਮਰਜ਼ੀ ਹੈ, ਜੇ ਮਰਜ਼ੀ ਚੋਲਾ, ਨਾ ਤਾਂ ਹਿੱਲੇ ਵਿਚਾਰੀ ਭਾਗਾਂ ਵਾਲੀ ਆ।
ਬਾਕੀ ਕੱਦ ਕਾਠ ਪਲੀ ਪੁਲੀ ਬਹੁਤ ਜ਼ਿਆਦੇ ਆ।
ਕੱਦ ਦਾ ਬਾਈ ਵੇਖ ਲਓ ਨਾ ਬਾਲਾ ਸਾਢੇ ਪੰਜ ਛੇ ਫੁੱਟ ਦਾ ਹਾਈਟ ਹੋਊ ਬਾਈ ਯਾਰ।
ਠੀਕ ਹੈ, ਕਿੰਨਾ ਤੋਂ ਦੱਸਿਆ ਮਾਲਕ ਨੇ ਪਿਛਲੀ ਵਾਰ?
ਬਾਈ ਇਹਨੇ ਤੀਹ ਬੱਤੀ ਕਿਲੋ ਦੁੱਧ ਕੱਢਿਆ ਹੈਗਾ।
ਠੀਕ ਹੈ,
ਹਾਂ, ਆਪਣੇ ਪਿੰਡੋਂ ਹੀ ਲਈ ਹੈਗੀ, ਕੋਈ ਭੁਲੇਖਾ ਨਹੀਂ ਇਹਦੇ ਵਿੱਚ। ਤੀਹ ਬੱਤੀ ਕਿਲੋ ਖੁੱਲ੍ਹਾ ਹੀ ਦੁੱਧ ਪਾਇਆ, ਗਰਮੀ ਕਰਕੇ ਵੱਧਦੀ ਨਹੀਂ ਤਾਂ ਵੀ ਤੀਹ ਕਿਲੋ ਬੈਡ ਖੁੱਲ੍ਹਾ ਬੜੇ ਆਰਾਮ ਨਾਲ ਤੀਹ ਮੰਨ ਕੇ ਬੇਟੈਨਸ਼ਨ ਮੇ ਵੀਰੇ।
ਤੀਹ ਮੰਨ ਕੇ ਲੈ ਲਿਆ ਬੰਦਾ।
ਫਿਟਿੰਗ ਵਾਲਾ ਸਟਰਕਚਰ ਆ, ਕੋਈ ਬਲ ਬੁਲ ਬੈਠ ਨੇ ਕੱਢੇ, ਠੁਕੀ ਪਈ ਆ ਬਾਈ ਹਜੀ ਵੀ।
ਠੀਕ ਹੈ, ਰਾਜੀ ਸਮੀ ਪਲੀ ਬਹੁਤ ਜ਼ਿਆਦੇ ਆ,
ਮੈਂ ਕਹਿੰਦਾ ਜਾਨ ਪ੍ਰਾਣ ਬੈਠ ਚ ਬਹੁਤ ਆ, ਕੋਈ ਚੱਕਰ ਹੀ ਨਹੀਂ। ਬੱਚਾ ਬੁੱਚਾ ਦਿੱਤਾ ਬੈਠ ਨੂੰ ਪਤਾ ਹੀ ਨਹੀਂ, ਕੋਈ ਡਿੱਕਾ ਹੀ ਨਹੀਂ ਆ।
ਥਣਾ ਥਣਾ ਦੀ ਓਕੇ ਆ।
ਆਹ ਇੱਕ ਨੰਬਰ ਬਣੀ।
ਤੇ ਭਾਅ ਇਹਦਾ ਕੀ ਰੱਖਿਆ ਆਪਾਂ?
ਇਹਦਾ ਮੁੱਲ ਡਾਕਟਰ ਬਾਈ ਫੋਨ ਤੇ ਕਰਨਾ ਹੈ ਢਿੱਲੋਂ ਯਾਰ।
ਠੀਕ ਹੈ, ਤੇ
ਠੰਡੀ ਸੀਸ ਲੱਗਦੇ ਤਾਂ ਅੰਤ ਮੁੱਕੇ ਪਏ ਆ। ਮੂੰਹ ਮਾਂ ਦਿਖਾ ਦੇ, ਬੈਠ ਦਾ ਬਹੁਤ ਚੰਗੀ ਆ ਵੀ,
ਠੀਕ ਹੈ। ਸੋ ਜੈਨੂਅਨ ਤੀਜਾ ਸੂਆ ਸੂਈ ਆ, ਸਾਈਜ਼ ਵਗੈਰਾ ਪੂਰਾ ਫੁੱਲ ਆ, ਪੂਰੀ ਵੱਡੀ ਵਹਿੜ ਆ ਜਮਾ। ਤੇ ਤੀਹ ਕਿੱਲੋ ਦੁੱਧ ਮੰਨ ਕੇ ਲੈ ਸਕਦਾ ਬੰਦਾ।
ਪੂਰੀ ਵੱਡੀ ਆ ਬਈ ਯਾਰ। ਬੜੇ ਆਰਾਮ ਨਾਲ ਹੀ ਪਾ ਦੇਣਾ ਬਾਈ ਤੀਹ ਕਿਲੋ, ਇਹਨਾਂ ਨਾਲ ਪਾਇਆ ਫਿਰ ਫਾਇਦਾ ਵੀ ਕੀ ਇੰਨੇ ਪੈਸੇ ਉਹਨਾਂ ਦਾ।
ਸੋ ਤੀਹ ਕਿੱਲੋ ਦੁੱਧ ਆਰਾਮ ਨਾਲ ਦੇ ਦੂਗੀ, ਸਾਈਜ਼ ਬਹੁਤ ਆ, ਡਬਲ ਆ ਪੂਰੀ, ਜਿੰਦ ਜਾਨ ਰਾਜੀ ਸਮੀ ਬੜੀ ਵੀ।
ਖਾਣ ਪ੍ਰਾਣ ਬਾਈ ਬਹੁਤ ਚੰਗਾ ਹੈ ਤਾਂ ਬੈਠ ਨੇ ਬਾਈ ਲੱਕਾ ਲੁੱਕਾ ਚੱਕਣਾਗਾ, ਜਦੋਂ ਐਨ ਸੈੱਟ ਹੋ ਗਈ ਲੱਕਾ ਲੁੱਕਾ ਚੱਕ ਕੇ ਬਾਈ।
ਅੱਜ ਜੇਰ ਜੁਰ ਪੈ ਕੇ ਖੁੱਲੂਗੀ ਹਨਾ।
ਹਾਂ, ਇਹ ਤਾਂ ਬਾਈ ਜੇਰਾ ਜੂਰਾ ਪੈਣੀਆਂ, ਲੱਕੇ ਲੁੱਕੇ ਚੱਕਣੇ ਬੈਠ ਨੇ, ਬਹੁਤ ਕੁਛ ਕਰਨਾ,
ਸੋ ਲੇਵਾ ਵਗੈਰਾ ਦੇਖੋ, ਸਾਫ ਸੁਥਰਾ ਫਿਟਿੰਗ ਵਾਲਾ ਹਵਾਨਾ ਜਮਾ ਤੇ ਫਿੱਟ ਫਾੜ ਸਟ੍ਰੈਚਰ ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ। ਸੋ
ਬਹੁਤ ਸੋਹਣੀਆਂ ਨਾੜਾਂ ਨੂੰ ਬਾਈ। ਬਾਈ ਉਹ ਵੀ ਬਾਈ ਬਾਹਲੀ ਜਲੀ ਮੈਂ ਗਾਂ ਯਾਰ, ਜਿੰਨੀ ਵੀ ਕਹਦੇ ਯਾਰ, ਉਹਨਾਂ ਦੀ ਐਂ ਦੀ ਵਜ੍ਹਾ ਲੈ ਯਾਰ, ਇਹਨੂੰ ਕੋਈ ਲੇਖਾ ਹੀ ਨਹੀਂ ਵਿਚਾਰੀ ਨੂੰ ਲੈ,
ਠੀਕ ਹੈ, ਜਿੱਥੇ ਮਰਜ਼ੀ ਧਾਰਾ ਮਾਰੀ ਜਾ ਹਨਾ।
ਕੋਈ ਚੱਕਰ ਹੀ ਨਹੀਂ ਯਾਰ, ਜਮਾਂ ਹਿੱਲਣ ਵਾਲਾ ਜਾਨਵਰ ਹੀ ਨਹੀਂ ਯਾਰ।
ਠੀਕ ਹੈ, ਚਵਾਈ ਚੂਈ ਵਾਲੇ ਪਾਸੇ ਜਮਾ ਓਕੇ ਆ ਤੇ ਸਾਈਜ਼ ਵਗੈਰਾ ਪੂਰਾ ਡਬਲ ਆ, ਓਕੇ ਆ।
ਐਂ ਦੀ ਵਜ੍ਹਾ, ਐਂ ਦੀ ਵਜ੍ਹਾ, ਨਾੜਾਂ ਨੂੜਾਂ ਐ ਮਗਰ ਦੀ ਬਣਾ, ਮਗਰ ਦੀ ਵਜ੍ਹਾ ਯਾਰ ਲੈ ਹੀ ਨਹੀਂ।
ਸੋ ਜੈਨੂਅਨ ਤੀਜਾ ਸੂਆ ਸੂਈ ਆ। ਸੋ ਬਾਕੀ ਥਣਾਂ ਦੇ ਵਿੱਥੀ ਦੇਖੋ, ਚਾਰੇ ਥਾਂ ਨਿਖਣਵੇਂ ਪੂਰੇ ਸਾਫ ਸੁਥਰੇ ਤੇ ਮਿਲਕ ਮੇਨ ਵਗੈਰਾ ਤੇ ਨਾੜਾ ਦਾ ਦੇਖੋ ਹਵਾਨੇ ਤੇ ਪੂਰਾ ਫਿਟਿੰਗ ਵਾਲਾ ਹਵਾਨਾ। ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ।
ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਊਗਾ ਜਮਾ।
ਜਮਾ ਜਾਇਜ਼ ਹੋਊ ਬਾਈ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ ਆਪਾਂ ਮੋੜ ਦੇਣੀ ਯਾਰ, ਠੀਕ ਹੈ ਨਾ ਗੱਲ।
ਠੀਕ ਹੈ,
ਬਾਕੀ ਪਸ਼ੂ ਦੀ ਬੰਦਾ ਮਾੜੀ ਉਹ ਕਦਰ ਪਾਵੇ ਜਾਨਵਰ ਦੀ ਬਾਈ, ਅੱਗੇ ਆ ਕੇ ਪਤਾ ਲੱਗਲ ਕੀ ਕੁਛ ਚੱਲੀ ਜਾਂਦਾ।
ਜਾਇਜ਼ ਗੱਲ ਆ। ਤੇ ਚੀਜ਼ ਤੇ ਭਾਅ ਲਾਉਣਾ ਪੈਂਦਾ ਹੈਗਾ।
ਭਾਰ ਚੰਗੀ ਚੀਜ਼ ਦਾ ਬਾਈ ਚੰਗਾ ਹੀ ਪੈਸਾ ਲੱਗਣਾ।
ਠੀਕ ਆ, ਤੀਹ ਕਿੱਲੋ ਦੁੱਧ ਮੰਨ ਕੇ ਲੈ ਲਿਓ, ਕੇਅਰ ਕਰ ਲਾਂਗੇ, ਤੀਹ ਤੋਂ ਪਾਰ ਪਾ ਦੂ। ਸੂਈ ਸਵਾਈ ਆ, ਧਾਰਾ ਵਗੈਰਾ ਓਕੇ ਆ।
ਇਹ ਮਗਰ ਬੱਚਾ ਬਾਈ ਆਹ ਨਾੜ ਦਾ ਇਹ ਗਿੱਲਾ ਨਾਲ ਨਹੀਂ ਹੈਗਾ, ਇਹਦਾ ਬੱਚਾ ਵੀ ਦੇਖੀ।
ਬਸ ਜੇਰ ਪਏ ਨੇ, ਦਿਖੀ ਜਾਂਦਾ ਆਪਾਂ ਨੂੰ ਹਨਾ।
ਹਾਂ, ਜੇਰ ਪੈ ਜੂਗੀ ਬਾਈ, ਜੇਰ ਦੀ ਵੀਡੀਓ ਬਣਾ ਕੇ ਰੱਖ ਲਾਂਗੇ ਆਪਾਂ ਤੇ ਬੰਦਾ ਕੋਈ ਗੱਲ ਨਹੀਂ, ਜੇਰ ਜਦੋਂ ਪੈ ਗਿਆ ਦੀ ਉਦੋਂ ਬਣੇ।
ਠੀਕ ਹੈ। ਤੇ ਜਿਹੜੀ ਦੂਜੇ ਨੰਬਰ ਤੇ ਆਪਾਂ ਗੱਭਣ ਵਹਿੜ ਦੇਖੀ ਜਾਂਦੇ ਆ।
ਇਹ ਬਾਈ ਦੂਜਾ ਸੂਆਗਾ, ਠੀਕ ਹੈ ਨਾ ਗੱਲ।
ਠੀਕ ਹੈ,
ਦਰਮਿਆਨੀ ਹੈ ਜਿਹੜਾ, ਨਾ ਬਾਹਲੀ ਵੱਡੀ ਹੈ ਤੇ ਨਾ ਬਾਹਲੀ ਬਾਈ ਛੋਟੀ ਹੈ ਯਾਰ।
ਠੀਕ ਹੈ।
ਆਪਾਂ ਕਾਹਨੂੰ ਕਿਸੇ ਦਾ ਗੇੜਾ ਲਵਾ ਕੇ, ਉਹ ਆਪਣੇ ਲਈ ਵੀ ਮਾੜੀ ਗੱਲ ਆ।
ਕੈ ਕੁ ਦਿਨ ਲੈ ਜੂਗੀ?
ਦਿਨ ਡਾਕਟਰ ਬਾਈ ਇਹ ਲੈ ਜੂ ਬਾਈ ਢਿੱਲੋਂ ਯਾਰ, ਨਾ ਵਾਲਾ ਹਫਤਾ ਲੈ ਜੂ ਬੈੜ ਹਜੇ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ।
ਤੇ ਲਾਡੂ ਲਾਹੇ ਦਾ ਲੋਲਾ ਪੋਲਾ ਲੇਵਾ ਯਾਰ, ਕੋਈ ਚੱਕਰ ਹੀ ਨਹੀਂ।
ਕਿੰਨਾ ਕੁ ਦੁੱਧ ਮੰਨ ਕੇ ਲੈ ਬੰਦਾ ਇਹਨੂੰ?
ਦੁੱਧ ਯਾਰ ਕਹਿਣ ਨੂੰ ਬਾਈ ਜੋ ਮਰਜ਼ੀ ਕਹੇ ਜਾ, ਮਾਲਕਾਂ ਨੇ ਪੰਦਰਾਂ ਸੋਲਾਂ ਕਿੱਲੋ ਦੱਸਿਆ ਯਾਰ, ਇੰਨਾ ਕੁ ਬੜੇ ਆਰਾਮ ਨਾਲ ਪਾ ਦੂਗੀ।
ਸਤਾਰਾਂ ਅਠਾਰਾਂ ਮੰਨਣ ਲਈ ਵੀ ਦੇ ਸਕਦੇ ਆ।
ਹਾਂ, ਬਾਪਾ ਤਾਂ ਬਾਈ ਘੱਟ ਤਾਂ ਕਹਿੰਦੇ ਆ, ਗਾਹ ਨੂੰ ਗਾਹਕ ਬਣ ਜਾਂਦਾ ਬੰਦਾ ਯਾਰ। ਜੇ ਇਹਦਾ ਮੁੱਲ ਬਾਈ ਜਿਹੜਾ ਮਰਜ਼ੀ ਕਰਾ ਲਾ, ਪੈਂਹਠ ਕਰਾ ਲਾ, ਸੱਠ ਕਰਾ ਲਾ, ਸਤਵੰਜਾ ਹਜ਼ਾਰ ਦੀ ਮੈਂ ਦੇਊਂਗਾ।
ਇਹਦਾ ਭਾਅ ਕੀ ਆ? ਸਤਵੰਜਾ ਹਜ਼ਾਰ ਦੀ ਵੱਛੀ ਆਪਾਂ ਦੇਵਾਂਗੇ।
ਸਤਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ। ਮੂੰਹ ਮਾਂ ਦੀ ਬਹੁਤ ਸੋਹਣੀ ਆ, ਦੂਜਾ ਸੂਆ ਬਾਈ ਬੈਠ ਦਾ, ਠੀਕ ਆ। ਕਰੋਚ ਚ ਪੈਂਦੀ ਆ, ਜਿਵੇਂ ਹੁਣ ਮੂਹਰੇ ਗਰਮੀ ਗੁਰਮੀ ਚੱਲੀ ਜਾਂਦੀ ਆ ਹਨਾ, ਜਿਵੇਂ ਮਰਜ਼ੀ ਆ।
ਠੀਕ ਹੈ।
ਪਸ਼ੂ ਆਪਣੇ ਘਰੇ ਗਰਮ ਨਾ ਆਊਗਾ ਬਾਈ, ਠੰਡਾ ਪਸ਼ੂ ਆਊਗਾ। ਬੁੜੀ ਚੋਲੇ ਕੁੜੀ ਚੋਲੇ ਜਿਵੇਂ ਮਰਜ਼ੀ ਚੋਈ ਚੱਲ ਯਾਰ।
ਸੋ ਦੇਖੋ ਥਣ ਹਵਾਨੇ ਦੀ ਸਾਫ ਸੁਥਰੀ
ਹਜੇ ਤਾਂ ਬਾਈ ਬਹੁਤ ਕੁ ਕਰਨ ਲੈ, ਇਹਦਾ ਢਿੱਲਾ ਹੀ ਬੈਠ ਦੀਆਂ ਇਦਾਂ ਕਰ ਆਰਾਮ ਨਾਲ ਹੀ ਲੈ ਜਾਣਾ ਹਫਤਾ ਬਾਈ।
ਪੂਰੀ, ਲੈ ਜੂ ਹਫਤਾ ਆਰਾਮ ਨਾਲ ਹਨਾ। ਸੋ
ਹਫਤੇ ਨੂੰ ਬਾਈ ਜੇ ਜੇ ਬੈੜ ਆਪਣੇ ਕੋਲੇ ਬੈਗੀ ਤਾਂ ਕਹਿਣਾ ਕੀ ਆ ਬਈ ਹਫਤੇ ਨੂੰ ਆਪਾਂ ਆਪਦੀ ਮਰਜ਼ੀ ਨਾਲ ਮੁੱਲ ਕਰਾਂਗੇ ਜਦੋਂ ਬੈੜ ਲੈ।
ਅੱਜ ਭਾਅ ਸਤਵੰਜਾ ਹਜ਼ਾਰ,
ਹਾਂ, ਅੱਜ ਬੈੜ ਸਤਵੰਜਾ ਹਜ਼ਾਰ ਦੀ,
ਜਾਇਜ਼ ਗੱਲ ਆ। ਜੇ ਬੱਚਾ ਧਰਦਾ ਫਿਰ ਤਾਂ ਆਪਾਂ ਨੂੰ ਪਤਾ ਚੌਂਹਠ ਪੈਂਹਠ ਦੀ ਹੈ।
ਉਹ ਆਪਾਂ ਆਪਦੇ ਹਿਸਾਬ ਨਾਲ ਦੇਵਾਂਗੇ। ਅੱਜ ਬੈੜ ਤਾਂ ਮੁੱਲ ਜਮਾ ਵੇਚਣ ਵਾਲਾ ਹੀ ਕਰਿਆ ਸਤਵੰਜਾ ਹਜ਼ਾਰ, ਉਹਦੀ ਆਪਣੀ ਫੁੱਲ ਗਾਰੰਟੀ ਹੋਊ ਬਾਈ ਯਾਰ।
ਤੇ ਥਣ ਥੁਣ ਜਮਾ ਓਕੇ ਆ। ਠੀਕ ਹੈ। ਸੋ ਸਤਵੰਜਾ ਹਜ਼ਾਰ ਦੇ ਵਿੱਚ ਤੇ ਕੱਦ ਕਾਠ ਵੀ ਠੀਕ ਆ, ਵਧੀਆ, ਨਾ ਛੋਟਾ ਨਾ ਵੱਡਾ, ਦਰਮਿਆਨਾ, ਤੇ ਸਤਵੰਜਾ ਹਜ਼ਾਰ ਦਾ ਦੁੱਧ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਆਰਾਮ ਨਾਲ ਦਊ। ਕ੍ਰਾਸ ਵਹਿੜ ਆ ਤੇ ਹੈ ਠੰਡੀ ਬਰਫ਼ ਵਰਗੀ। ਸੋ
ਪਸ਼ੂ ਨਹੀਂ ਆਪਣੇ ਕੋਲੇ ਗਰਮ ਹੁੰਦਾ, ਸਾਰੇ ਠੰਡੇ ਹੀ ਹੁੰਦੇ ਆ। ਇਹਨੂੰ ਨਾ ਉਹ ਕੋਈ ਚੱਕਰ ਆ ਨਾ ਵਿਚਾਰੀ ਨਹੀਂ ਉਹ ਯਾਰ। ਲੈ
ਸੋ ਪਿੰਡ ਸੈਦੋ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੰਬਰ ਬੋਲੀ ਦੁਬਾਰੇ ਆਪਣਾ।
ਅਠਾਸੀ ਚਾਰ ਛਿਹੱਤਰ ਬਾਈ ਸਤਾਰਾਂ ਛੇ ਚੁਹੱਤਰ ਵੀਰੇ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ।